ਲਾਹਣਤੀ, ਲਾਹਣਤੀ, ਲਾਹਣਤੀ! ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕਰ ਦਿੱਤੀ ਵੱਡੀ ਵਾਰਦਾਤ। ਸੰਗਰੂਰ 'ਚ ਗਨ ਹਾਊਸ ਲੁੱਟ ਲਿਆ, ਯਾਨੀ ਕਿ ਗਨ ਹਾਊਸ ਦੇ ਵਿੱਚ ਪਏ ਸਾਰੇ ਹਥਿਆਰ ਲੈ ਕੇ ਫਰਾਰ ਹੋ ਗਏ ਤੇ ਜਦੋਂ ਚੋਰੀ ਦੀ ਵਾਰਦਾਤ ਕਰਨ ਆਏ ਤੇ ਨਿਹੰਗ ਬਾਣਾ ਪਾ ਕੇ ਆ ਗਏ ਤਾਂ ਕਿ ਸ਼ੱਕ ਹੋਵੇ ਕਿ ਵਾਰਦਾਤਾਂ ਨੂੰ ਕਿਸੇ ਨਿਹੰਗ ਨੇ ਅੰਜਾਮ ਦਿੱਤਾ। ਪਰ ਇਹਨਾਂ ਦੀ ਸਾਜ਼ਿਸ਼ ਸੀ ਕਿ ਨਿਹੰਗ ਬਾਣੇ ਚ ਆਵਾਂਗੇ ਤੇ ਸ਼ੱਕ ਕਿਸੇ ਹੋਰ ਤੇ ਜਾਏਗਾ, ਪਰ ਦਰਅਸਲ ਇਹਨਾਂ ਨੇ ਬਾਣੇ ਦਾ ਗਲਤ ਇਸਤੇਮਾਲ ਕੀਤਾ, ਬਾਣੇ ਨੂੰ ਦਿਖਾਵੇ ਲਈ ਪਾਇਆ, ਪਰ ਪੁਲਿਸ ਨੇ ਇਹਨਾਂ ਦੀ ਇਸ ਕਰਤੂਤ ਦਾ ਪਰਦਾਫਾਸ਼ ਕਰ ਦਿੱਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਕੁੱਲ ਮਿਲਾ ਕੇ ਇਹਨਾਂ ਨੇ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਕੀਤਾ, ਯਾਨੀ ਕਿ ਪਵਿੱਤਰ ਬਾਣੇ ਦਾ ਇਸਤੇਮਾਲ ਗਲਤ ਕੰਮ ਵਾਸਤੇ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਸੁਲਝਿਆ ਮਾਮਲਾ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਨੂੰ ਜਿਹੜਾ ਟਾਰਗੇਟ ਕੀਤਾ ਔਰ ਜਿਹੜੇ ਤਿੰਨ ਬੰਦੇ ਨਿਹੰਗ ਸਿੰਘਾਂ ਦੇ ਭੇਸ ਦੇ ਵਿੱਚ ਆਏ ਸੀ, ਉਹਨਾਂ ਨੂੰ ਵੀ ਅਸੀਂ ਜਿਹੜਾ ਫੜ ਲਿਆ। ਨਾਲ ਦੋ ਅੰਦਰ ਐਂਟਰ ਹੋਏ ਸੀ। ਉਹ ਅਸਲੀ ਜਿਹੜੇ ਨਿਹੰਗ ਸਿੰਘ ਨਹੀਂ ਸਨ ਹੈ, ਪਰ ਉਹ ਨਿਹੰਗ ਸਿੰਘ ਦਾ ਉਹਨਾਂ ਨੇ ਆਪਣਾ ਜਿਹੜਾ ਭੇਸ ਬਦਲਿਆ ਹੋਇਆ ਸੀ।
ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਇਦਾਂ ਬਾਣਾ ਪਾ ਕੇ ਆਏ ਸੀ?
ਇਹ ਤਾਂ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇੱਕ। ਇਹ ਹੁਣ ਤੁਹਾਨੂੰ ਉਹਦੇ ਚ ਅੱਗੇ ਸਾਰਾ ਨੈਕਸਟ ਪ੍ਰੈਸ ਕਾਨਫਰੰਸ ਇਹਨਾਂ ਦੀ ਪੁੱਛਗਿੱਛ ਕਰਕੇ ਤੁਹਾਨੂੰ ਬੜੀ ਜਲਦੀ ਦੱਸਾਂਗੇ ਕਿੱਥੇ ਕਿੱਥੇ ਇਹਨਾਂ ਦੀ ਇਨਵੋਲਵਮੈਂਟ ਸੀ।
ਸਰ, ਇੰਨੀ ਈਜ਼ੀਲੀ ਚੋਰੀ।
ਗ੍ਰਿਫਤਾਰ ਕਰ ਲਏ ਨੇ, ਚੌਦਾਂ ਵੈਪਨ ਇਹਦੇ ਵਿੱਚ ਬਰਾਮਦ ਹੋਏ ਨੇ, ਕੁਝ ਨਾਲ ਜਿਹੜੇ ਨੇ ਕਾਰਤੂਸ ਵੀ ਨਾਲ ਜਿਹੜੇ ਬਰਾਮਦ ਕੀਤੇ ਗਏ ਨੇ ਔਰ ਐਸਐਸਪੀ ਸੰਗਰੂਰ ਦੀ ਅਗਵਾਈ ਦੇ ਵਿੱਚ ਇਸ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹ ਜਿਹੜੇ ਵੈਪਨ ਰਿਕਵਰ ਕੀਤੇ ਨੇ ਔਰ ਇਹ ਜਿਹੜੇ ਬੰਦੇ ਫੜੇ ਨੇ, ਇਹ ਬੰਦਿਆਂ ਨੇ ਅੱਗੇ ਕਿਸੇ ਵੱਡੀ ਵਾਰਦਾਤ ਨੂੰ ਅੱਗੇ ਇਹਨਾਂ ਨੇ ਕਰਨੀ ਸੀ, ਲੁੱਟਾਂ ਖੋਹਾਂ ਕਰਨੀਆਂ ਸੀ ਇਹਨਾਂ ਨੇ। ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਤੇ ਪਤਾ ਲੱਗੇਗਾ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਇਹਨਾਂ ਦੇ ਐਸੋਸੀਏਟਸ ਨੇ, ਕਿਹੜੇ ਕਿਹੜੇ ਬੰਦਿਆਂ ਨਾਲ ਇਹਨਾਂ ਦੇ ਲਿੰਕ ਨੇ ਔਰ ਕਿਹੜੀਆਂ ਕਿਹੜੀਆਂ ਇਹਨਾਂ ਨੇ ਅਗਾਂਹ ਹੋਰ ਪਲੈਨਿੰਗ ਕੀਤੀ ਹੈ ਵਾਰਦਾਤਾਂ ਕਰਨ ਦੀ। ਇੱਕ ਬੰਦਾ ਜਿਹੜਾ ਹੈਗਾ ਸੰਦੀਪ ਪਵਨਦੀਪ, ਇਹਦੇ ਕੋਲੋਂ ਅੱਠ ਵੈਪਨ ਬਰਾਮਦ ਹੋਏ ਨੇ ਔਰ ਇਹਦੇ ਖਿਲਾਫ ਨੌ ਪਰਚੇ ਪਹਿਲਾਂ ਆਲਰੇਡੀ ਦਰਜ ਨੇ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਔਰ ਇੱਕ ਨਾਲ ਹੋਰ ਜਿਹੜਾ ਮ- ਅਹ ਹੈਗਾ ਗੁਰਮੀਤ ਸਿੰਘ, ਇਹਦੇ ਖਿਲਾਫ ਹੀ ਇੱਕ ਮੁਕੱਦਮਾ ਦਰਜ ਹੈ। ਇਹ ਵੀ ਜਿਹੜਾ ਅਹ ਇਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਸੀ। ਬਾਕੀ ਅਸੀਂ ਸਾਰੇ ਦੋਸ਼ੀਆਂ ਤੋਂ ਪੁੱਛਗਿੱਛ।
ਸਰ, ਇਹ ਕਿਸੇ ਗੈਂਗ ਨਾਲ ਰਿਲੇਟਡ ਸੀ? ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹ ਤੁਹਾਨੂੰ ਆ ਦੱਸਿਆ ਹੋਇਆ ਜੀ, ਸਾਰਿਆਂ ਦੀ ਏਜ ਕੋਈ ਤੇਈ ਸਾਲ ਦਾ ਹੈ, ਕੋਈ ਤੀਹ ਸਾਲ ਦਾ ਹੈ, ਕੋਈ ਚੌਂਤੀ ਸਾਲ ਦਾ ਹੈ, ਇੱਕ ਪੈਂਤੀ ਸਾਲ ਦਾ, ਮਤਲਬ ਪੈਂਤੀ ਸਾਲ ਦੀ ਉਮਰ ਤੋਂ ਤੇ ਤੇਈ ਸਾਲ ਦੀ ਉਮਰ ਦੇ ਵਿਚਾਲੇ ਇਹ ਸਾਰੇ ਬੰਦੇ ਸਨ।
ਸਰ, ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕੀਤਾ ਗਿਆ ਜਿਹਨਾਂ ਵੱਲੋਂ?
ਹਾਂਜੀ,
ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕੀਤਾ?
ਇਹ ਪਹਿਲਾਂ ਰੈਕੀ ਕਰਦੇ ਰਹੇ ਜੀ। ਰੈਕੀ ਕਰਕੇ ਇਹਨਾਂ ਨੇ ਦੁਕਾਨ ਨੂੰ ਜਿਹੜਾ ਟਾਰਗੇਟ ਕੀਤਾ ਔਰ ਜਿਹੜੇ ਤਿੰਨ ਬੰਦੇ ਨਿਹੰਗ ਸਿੰਘਾਂ ਦੇ ਭੇਸ ਦੇ ਵਿੱਚ ਆਏ ਸੀ, ਉਹਨਾਂ ਨੂੰ ਵੀ ਅਸੀਂ ਜਿਹੜਾ ਫੜ ਲਿਆ। ਨਾਲ ਦੋ ਅੰਦਰ ਐਂਟਰ ਹੋਏ ਸੀ। ਉਹ ਅਸਲੀ ਜਿਹੜੇ ਨਿਹੰਗ ਸਿੰਘ ਨਹੀਂ ਸਨ ਹੈ, ਪਰ ਉਹ ਨਿਹੰਗ ਸਿੰਘ ਦਾ ਉਹਨਾਂ ਨੇ ਆਪਣਾ ਜਿਹੜਾ ਭੇਸ ਬਦਲਿਆ ਹੋਇਆ ਸੀ।
ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਇਦਾਂ ਬਾਣਾ ਪਾ ਕੇ ਆਏ ਸੀ?
ਇਹ ਤਾਂ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇੱਕ। ਇਹ ਹੁਣ ਤੁਹਾਨੂੰ ਉਹਦੇ ਚ ਅੱਗੇ ਸਾਰਾ ਨੈਕਸਟ ਪ੍ਰੈਸ ਕਾਨਫਰੰਸ ਇਹਨਾਂ ਦੀ ਪੁੱਛਗਿੱਛ ਕਰਕੇ ਤੁਹਾਨੂੰ ਬੜੀ ਜਲਦੀ ਦੱਸਾਂਗੇ ਕਿੱਥੇ ਕਿੱਥੇ ਇਹਨਾਂ ਦੀ ਇਨਵੋਲਵਮੈਂਟ ਸੀ।
ਸਰ, ਇੰਨੀ ਈਜ਼ੀਲੀ ਚੋਰੀ ਕਿਸ ਤਰ੍ਹਾਂ ਹੋ ਗਈ? ਮ- ਕਿਉਂਕਿ ਸ਼ਹਿਰ ਦੇ ਵਿੱਚ ਹੈ sir gun house, security purpose ਜਾਂ ਕੋਈ ਐਨਓਸੀ ਜਿਸ ਤਰ੍ਹਾਂ ਰੱਖਣਾ ਹੁੰਦਾ, ਕਿਸੇ ਬੈਂਕ ਨੂੰ ਸਿਕਿਉਰ ਕਰਨਾ ਹੁੰਦਾ ਹੈਗਾ, ਉਹਦੇ ਲਈ ਕੋਈ ਪੁਖਤਾ ਪ੍ਰਬੰਧ ਸੀਗੇ ਗਨ ਹਾਊਸ ਵੱਲੋਂ?
ਡਿਪਟੀ ਕਮਿਸ਼ਨਰ ਦਫ਼ਤਰ ਦਫ਼ਤਰ ਹੈ।
ਦੇਖੋ ਜੀ, ਗਨ ਹਾਊਸ ਵੱਲੋਂ ਕੋਈ ਵੀ ਇੱਥੇ ਚੌਕੀਦਾਰ ਨਹੀਂ ਸੀ ਰੱਖਿਆ ਹੋਇਆ, ਜਦੋਂ ਕਿ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਹਦਾਇਤਾਂ ਦਿੱਤੀਆਂ ਹੋਈਆਂ ਸਾਰੇ ਗਨ ਹਾਊਸਸ ਨੂੰ, ਪੈਟਰੋਲ ਪੰਪ ਵਾਲਿਆਂ ਨੂੰ, ਗੈਸ ਏਜੰਸੀਜ਼ ਵਾਲਿਆਂ ਨੂੰ, ਜਿੱਥੇ ਜਿੱਥੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੈ ਜਾਂ ਜਿੱਥੇ ਵੈਪਨ ਪਏ ਨੇ ਵੀ ਉੱਥੇ ਆਪਾਂ ਆਪਣੇ ਚੌਕੀਦਾਰ ਰੱਖੋ। ਇਹਨਾਂ ਨੇ ਆਪਣਾ ਕੋਈ ਚੌਕੀਦਾਰ ਨਹੀਂ ਰੱਖਿਆ ਔਰ ਬਾਹਰਲੇ ਪਾਸੇ ਇਹਨਾਂ ਦਾ ਜਿਹੜਾ ਕੋਈ ਕੈਮਰਾ ਸੀ, ਉਹ ਕੈਮਰਾ ਵੀ ਉੱਥੇ ਨਹੀਂ ਸੀ ਹੈ। ਸਿਰਫ ਸ਼ਾਪਸ ਦੇ ਅੰਦਰ ਹੀ ਦੋ ਕੈਮਰੇ ਸਨ, ਉਹਦੇ ਵਿੱਚੋਂ ਅਸੀਂ ਦੇਖਿਆ। ਜਿਹੜੀਆਂ ਬਾਹਰਲੀਆਂ ਦੂਜੀਆਂ ਸ਼ਾਪਸ ਨਾਲ ਉਹਨਾਂ ਦੇ ਕੈਮਰਿਆਂ ਰਾਹੀਂ ਅੱਗੇ ਸਾਨੂੰ ਲੀਡ ਜਿਹੜੀ ਹੈ ਉਹ ਮਿਲੀ ਹੈ। ਤੇ ਅਸੀਂ ਜਿਹੜਾ ਇਹ ਗਨ ਹਾਊਸ ਵਾਲਾ ਹੈ, ਜਿਹੜੀ ਇਹਦੇ ਲੈਪਸ ਰਹੇ ਨੇ, ਇਹ ਐਸਐਸਪੀ ਸਾਹਿਬ ਨੂੰ ਚੈੱਕ ਕਰਕੇ ਇਹਦੇ ਖਿਲਾਫ ਪ੍ਰੋਪਰ ਐਕਸ਼ਨ ਲੈਣਗੇ, ਕਿਉਂਕਿ ਇਹਨਾਂ ਨੇ ਖੁੱਲੇ ਦੇ ਵਿੱਚ ਆਪਣਾ ਵੈਪਨ ਕਿਉਂ ਆਪਣੇ ਦਫ਼ਤਰ ਦੇ ਵਿੱਚ ਰੱਖ ਛੱਡੇ ਸੀ।